ਕੰਵਰਪਾਲ ਸਿੰਘ ਬਿੱਟੂ ਸਾਡੇ ਨਾਲ ਜੁੜ ਚੁੱਕੇ ਆ ਇਸ ਟਾਈਮ ਸਾਡੇ ਨਾਲ ਆ। ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਲੰਘੇ 46 ਸਾਲ ਦਾ ਸਫ਼ਰ, ਕਿਵੇਂ ਦਾ ਰਿਹਾ ਤੁਹਾਡਾ?
ਬੜਾ ਲੰਮਾ ਸਫ਼ਰ, 46 ਸਾਲ ਦਾ ਸਫ਼ਰ ਜਿਹੜਾ ਹੁੰਦਾ ਹੈ, ਇਹ ਲੰਬਾ ਵੀ ਹੁੰਦਾ ਹੈ, ਪਰ ਕੌਮਾਂ ਦੀ ਆਜ਼ਾਦੀ ਦੇ ਸੰਘਰਸ਼ ਵਿੱਚ ਛੋਟਾ ਵੀ ਹੁੰਦਾ ਹੈ। ਕਈ ਵਾਰ ਉਮਰਾਂ ਲੰਘ ਜਾਂਦੀਆਂ ਆਜ਼ਾਦੀ ਲੈਂਦੇ ਲੈਂਦੇ, ਤੇ ਕਈ ਵਾਰੀ ਅੱਖ ਦੇ ਫੁਰਨੇ ਦੇ ਨਾਲ ਆਜ਼ਾਦੀ ਮਿਲ ਜਾਂਦੀ ਹੈ। ਬਟ ਸਾਡਾ ਸੰਘਰਸ਼ ਲੰਮਾ ਹੋ ਗਿਆ, ਲੰਮੇਰਾ ਹੋ ਗਿਆ। ਪਿਛਲੇ 5 ਦਹਾਕਿਆਂ ਤੋਂ ਅਸੀਂ ਲੜ ਰਹੇ ਹਾਂ। ਪਿਛਲੇ 5 ਦਹਾਕਿਆਂ ਤੋਂ ਸਿੱਖ ਪੰਥ ਲੜ ਰਿਹਾ, ਆਜ਼ਾਦੀ ਲਈ ਲੜ ਰਿਹਾ, ਆਪਣੀ ਰਾਜ ਭਾਗ ਲਈ ਲੜ ਰਿਹਾ, ਜਿਹੜਾ ਖੁੱਸਾ ਰਾਜ ਭਾਗ ਸੀ ਉਹ ਲੈਣ ਲਈ ਲੜ ਰਹੇ ਹਾਂ। ਔਰ ਇਸ ਲੜਦੇ ਲੜਦੇ ਸਾਡੀ ਲੜਾਈ ਦੇ ਵਿੱਚ ਕਈ ਸਿੰਘ ਸ਼ਹੀਦ ਹੋ ਗਏ ਨੇ। ਇਸ ਸਾਲ ਭਾਈ ਪਰਮਜੀਤ ਸਿੰਘ ਪੰਜਵੜ, ਭਾਈ ਹਰਦੀਪ ਸਿੰਘ ਨਿੱਝਰ, ਭਾਈ ਗਜਿੰਦਰ ਸਿੰਘ ਸਾਡੇ ਕੋਲ ਚਲੇ ਗਏ ਨੇ, ਭਾਈ ਲਖਬੀਰ ਸਿੰਘ ਰੋਡੇ ਚਲੇ ਗਏ ਨੇ। ਸੋ ਕਿੰਨੇ ਸਰੀਰ ਪਹਿਲਾਂ ਲੱਗ ਗਏ ਨੇ, ਕਿੰਨੇ ਸਰੀਰ ਇੰਟਰੋਗੇਸ਼ਨ ਸੈਂਟਰਾਂ ਦੇ ਵਿੱਚ ਮਾਰ ਦਿੱਤੇ ਗਏ ਨੇ, ਕਈ ਡਿਸਅਪੀਅਰ ਕਰ ਦਿੱਤੇ ਗਏ ਨੇ, ਗੁੰਮ ਕਰ ਦਿੱਤੇ ਗਏ ਨੇ। ਲੰਮਾ ਸਫ਼ਰ ਹੈ, ਬਟ ਜਦੋਂ ਕੌਮਾਂ ਨੇ ਆਜ਼ਾਦੀ ਲੈਣੀ ਹੁੰਦੀ ਹੈ ਤੇ 46 ਸਾਲ ਕੁਝ ਵੀ ਨਹੀਂ ਹੁੰਦੇ। ਕਈ ਵਾਰੀ 100-100 ਸਾਲ ਲੜਨਾ ਪੈਂਦਾ ਹੈ, ਤੇ ਅਗਰ ਮਿਲਣ ਤੇ ਆ ਜੇ, ਗੁਰੂ ਕਿਰਪਾ ਕਰੇ ਤੇ ਅਗਲੇ 5 ਸਾਲਾਂ 'ਚ ਮਿਲ ਜਾਵੇ।
ਅੱਛਾ, ਇੱਕ ਤੁਸੀਂ ਯੂਐਨਓ ਨੂੰ ਖਾਸ ਤੌਰ ਤੇ ਅਪੀਲ ਕੀਤੀ, ਜਿਹੜੇ ਅੰਦਰ ਗੱਲਬਾਤ ਚੱਲ ਰਹੀ ਸੀ ਉਹਦੇ ਵਿੱਚ ਤੁਸੀਂ ਕਿਹਾ ਕਿ ਰੈਫਰੈਂਡਮ ਦੀ ਵੀ ਗੱਲ ਚੱਲੀ, ਰੈਫਰੈਂਡਮ 2020 ਦੀਆਂ ਵੀ ਚਰਚਾਵਾਂ ਹੋਈਆਂ, ਇਹ ਕਿਹੜਾ ਰੈਫਰੈਂਡਮ ਹੋਊਗਾ?
2020 ਵਾਲਾ ਨਾ, ਉਹ ਇੱਕ ਆਰਗੇਨਾਈਜੇਸ਼ਨ ਕਰ ਰਹੀ ਹੈ। ਉਹ ਜਿੰਨਾ ਵੀ ਦੁਨੀਆ ਦੇ ਵਿੱਚ ਰੈਫਰੈਂਡਮ ਕਰਕੇ ਇੱਕ ਓਪੀਨੀਅਨ ਬਿਲਡ ਕਰ ਰਹੀ ਹੈ, ਇੱਕ ਰਾਏ ਬਿਲਡ ਕਰ ਰਹੀ ਹੈ ਕਿ ਸਿੱਖ ਖਾਲਿਸਤਾਨ ਚਾਹੁੰਦੇ ਨੇ, ਪਰ ਅਲਟੀਮੇਟਲੀ ਉਹ ਜਾ ਕੇ ਉਹ ਵੀ ਯੂਐਨ ਨੂੰ ਹੀ ਦੇਣਗੇ। ਅਗਰ ਰੈਫਰੈਂਡਮ ਹੋਣਾ ਹੈ ਤੇ ਉਹ ਯੂਐਨ ਹੀ ਇੰਡੀਆ ਨੂੰ ਫੋਰਸ ਕਰ ਸਕਦਾ, ਉਹ ਅਮਰੀਕਾ ਕਰ ਸਕਦਾ, ਯੂਕੇ ਕਰ ਸਕਦਾ, ਸ਼ਕਤੀਸ਼ਾਲੀ ਮੁਲਕ ਕਰ ਸਕਦੇ ਨੇ। ਪਰ ਜਿਹੜੇ ਬਾਹਰ ਰੈਫਰੈਂਡਮ ਹੋ ਰਹੇ ਨੇ, ਇਹ ਜਾਣੇ ਸਾਰੇ ਦੇ ਸਾਰਾ ਜਿਹੜਾ ਓਪੀਨੀਅਨ ਹੈ, ਇਹ ਜਾਣਾ ਸਾਰਾ ਯੂਐਨ ਨੂੰ ਹੈ। ਮੈਂ ਉਹੀ ਗੱਲ ਕਹੀ ਸੀ, ਉਹਨਾਂ ਨੇ ਵੀ ਯੂਐਨ ਨੂੰ ਦੇਣਾ ਹੈ, ਅਸੀਂ ਵੀ ਜੋ ਮੈਮੋਰੈਂਡਮ ਦਿੰਦੇ ਆ ਯੂਐਨ ਨੂੰ ਦਿੰਦੇ ਆ, ਪਰ ਸਾਡੀ ਗੱਲ ਉਹਨੇ ਨਹੀਂ ਸੁਣਨੀ, ਉਹਨੇ ਸਾਡੀ ਗੱਲ ਨਹੀਂ ਸੁਣਨੀ, ਅਸੀਂ ਜੋ ਮਰਜ਼ੀ ਉਹਨੂੰ ਦੇ ਦਈਏ।
ਕਾਰਨ?
ਕਿਉਂਕਿ ਯੂਐਨ ਦੇ ਵਿੱਚ ਸਿਰਫ ਇੱਕ ਸੋਵਰਨ ਕੰਟਰੀ ਹੀ ਮੁੱਦਾ ਰੱਖ ਸਕਦੀ ਹੈ। ਕੋਈ ਮੁਲਕ ਸਾਡੇ ਬਿਹਾਫ ਤੇ ਮੁੱਦਾ ਰੱਖ ਸਕਦਾ ਹੈ, ਕੋਈ ਸੋਵਰਨ ਕੰਟਰੀ ਸਾਡੇ ਬਿਹਾਫ ਤੇ ਮੁੱਦਾ ਰੱਖ ਸਕਦੀ ਹੈ, ਪਰ ਜੇ ਉਹਨੂੰ ਵੀ ਵੋਟ ਨਾ ਮਿਲੀ ਤੇ ਉਹ ਵੀ ਰਿਜੈਕਟ ਹੋ ਜਾਏਗਾ। ਸੋ ਬਹੁਤ ਸਾਰੇ ਮੁਲਕ ਸਾਨੂੰ ਤਿਆਰ ਕਰਨੇ ਪੈਣਗੇ। ਸਾਨੂੰ Friends of Sikhs, Friends of Punjab ਮੁਲਕ ਤਿਆਰ ਕਰਨੇ ਪੈਣਗੇ, ਜਿਹੜਾ ਇੱਕ ਮੁਲਕ ਸਾਡਾ ਕੇਸ ਰੱਖੇਗਾ, ਬਾਕੀ ਮੁਲਕ ਉਹਨੂੰ ਸਪੋਰਟ ਕਰਨਗੇ। ਫਿਰ ਗੱਲ ਚੱਲੇਗੀ, ਫਿਰ ਬਹਿਸ ਹੋਏਗੀ, ਫਿਰ ਇੰਡੀਆ ਆਪਣਾ ਓਬਜੈਕਸ਼ਨ ਦੇਗਾ, ਬਾਕੀ ਮੁਲਕ ਸਾਨੂੰ ਸਪੋਰਟ ਕਰਨਗੇ। ਫਿਰ ਉਹਦੇ ਵਿੱਚ ਇੱਕ ਲੜਾਈ ਹੁੰਦੀ ਹੈ, ਕਸ਼ਮਕਸ਼ ਹੁੰਦੀ ਡਿਪਲੋਮੇਸੀ ਦੀ।
ਅਕਾਲੀ ਦਲ ਅੰਮ੍ਰਿਤਸਰ ਦੀ ਜਦੋਂ ਗੱਲ ਕਰਦੇ ਹਾਂ, ਦਲ ਖਾਲਸਾ ਦਾ 46 ਸਾਲ ਦਾ ਸਫ਼ਰ, ਮਾਨ ਸਾਹਿਬ ਨੇ ਜ਼ਿਕਰ ਕੀਤਾ ਕਿ 46 ਸਾਲ ਦਾ ਸਫ਼ਰ ਜਿਹੜਾ ਦਲ ਖਾਲਸਾ ਦਾ ਵਾ, ਇੱਕੋ ਨਿਸ਼ਾਨੇ ਦੀ ਪ੍ਰਾਪਤੀ ਵਾਸਤੇ ਦਲ ਖਾਲਸਾ ਲੜ ਰਿਹਾ, ਉਹਨਾਂ ਖਾਸ ਤੌਰ ਤੇ ਜ਼ਿਕਰ ਕੀਤਾ ਹੈ।
ਸਾਡਾ 46 ਸਾਲ ਸਾਡੀ ਅੱਜ ਐਗਜ਼ਿਸਟੈਂਸ ਦੇ ਸਾਲ ਹੋ ਗਏ ਨੇ, 46 ਵਰ੍ਹੇ ਹੋ ਗਏ ਨੇ। ਇਹਦੇ 'ਚ 15-16 ਵਰ੍ਹੇ ਅਸੀਂ ਗੈਰ ਹਾਜ਼ਰ ਰਹੇ ਹਾਂ ਕਿਉਂਕਿ ਪਾਬੰਦੀ ਰਹੀ ਹੈ। ਬਾਕੀ ਵਰ੍ਹੇ ਅਸੀਂ ਕੰਮ ਕੀਤਾ। ਬਟ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ ਕਿ ਜਿਹੜਾ ਸਾਡਾ ਨਿਸ਼ਾਨਾ ਹੈ ਉਹ ਖਾਲਿਸਤਾਨ ਹੈ, ਸੋਵਰਨ ਸਿੱਖ ਸਟੇਟ ਹੈ, ਆਪਣਾ ਰਾਜ ਭਾਗ ਹਾਸਲ ਕਰਨਾ ਹੈ। ਕਈ ਵਾਰੀ ਇਹ ਬਹੁਤ ਜਲਦ ਹਾਸਲ ਕੌਮਾਂ ਕਰ ਲੈਂਦੀਆਂ ਨੇ ਤੇ ਕਈ ਵਾਰੀ ਇਹ ਸੰਘਰਸ਼ ਲੰਮਾ ਪੈ ਜਾਂਦਾ। ਸਾਡਾ ਸੰਘਰਸ਼ ਲੰਮਾ ਪੈ ਗਿਆ, ਪਰ ਸਾਨੂੰ ਲੜਨਾ ਪੈਣਾ, ਸਾਨੂੰ ਲੜਦੇ ਰਹਿਣਾ ਪੈਣਾ। ਇਹ ਸਾਡਾ ਫਰਜ਼ ਹੈ, ਸਾਡੀ ਡਿਊਟੀ ਹੈ ਔਰ ਲੜਨ ਤੋਂ ਬਿਨਾਂ ਹੋਰ ਸਾਡੇ ਕੋਲ ਚਾਰਾ ਵੀ ਨਹੀਂ ਹੈ। ਦੇਖੋ, ਯੂਐਨ ਨੇ ਸਾਨੂੰ ਕੀ ਦੇਣਾ ਹੈ, ਅਮਰੀਕਾ ਨੇ ਸਾਨੂੰ ਕੀ ਦੇਣਾ ਹੈ? ਜਿਹੜੇ ਕੰਟਰੀ ਸਾਡੇ ਨਾਲ ਸੀ, ਪਾਕਿਸਤਾਨ, ਉਹ ਖੁਦ ਬੜਾ ਕਮਜ਼ੋਰ ਹੋ ਗਿਆ, ਉਹ ਖੁਦ ਬੜਾ ਵੀਕ ਹੋ ਗਿਆ, ਉਹਦੀ ਤੇ ਆਪਣੀ ਸਥਿਤੀ ਨਹੀਂ ਰਹੀ। ਸੋ ਲੜਾਈ ਸਾਨੂੰ ਆਪਣੇ ਬਲਬੂਤੇ ਤੇ ਲੜਨੀ ਪੈਣੀ ਹੈ, ਦੋਸਤ ਸਾਨੂੰ ਆਪਣੇ ਬਣਾਉਣੇ ਪੈਣੇ ਨੇ ਜਿਹੜੇ ਸਾਡੀ ਗੱਲ ਕਰੇ। ਸੋ ਲੜਦੇ ਤਾਂ ਸਾਨੂੰ ਹੀ ਰਹਿਣਾ ਪੈਣਾ, ਕਿਸੇ ਨੇ ਸਾਨੂੰ ਪਲੇਟ 'ਚ ਪਾ ਕੇ ਨਹੀਂ ਦੇਣਾ।
ਜੇ ਆਪਾਂ ਪੰਜਾਬ ਦੀ ਧਰਤੀ ਦੀ ਗੱਲ ਕਰਦੇ ਹਾਂ, ਭਾਈ ਗਜਿੰਦਰ ਸਿੰਘ ਨੂੰ ਯਾਦ ਕੀਤਾ ਗਿਆ ਅਕਾਲ ਤਖਤ ਸਾਹਿਬ ਤੇ, ਲਾਈਵ ਹੋਏ, ਰਿਕਾਰਡਿੰਗਾਂ ਹੋਈਆਂ। ਪਰ ਜੇ ਆਪਾਂ ਪਾਕਿਸਤਾਨ ਦੀ ਧਰਤੀ ਦੀ ਗੱਲ ਕਰਦੇ ਹਾਂ, ਭਾਈ ਗਜਿੰਦਰ ਸਿੰਘ ਦੀ ਫੋਟੋ ਤੱਕ ਨਹੀਂ ਬਾਹਰ ਆਈ, ਕਾਰਨ ਕੀ ਮੰਨਦੇ ਹੋ?
ਮੈਂ ਤੁਹਾਨੂੰ ਪਹਿਲਾਂ ਦੱਸਿਆ, ਉਹ ਬਹੁਤ ਇਸ ਵੇਲੇ ਮਜਬੂਰ ਹੈ, ਬਹੁਤ ਕਮਜ਼ੋਰ ਹੈ। ਉਹਨਾਂ ਦੀ ਆਪਣੀ ਡੋਮੈਸਟਿਕ ਕੰਪਲਸ਼ਨਸ ਇੰਨੀਆਂ ਜ਼ਿਆਦਾ ਨੇ, ਉਹਨਾਂ ਤੇ ਅਮਰੀਕਾ ਦਾ, ਦੁਨੀਆ ਦਾ ਪ੍ਰੈਸ਼ਰ ਇੰਨਾ ਜ਼ਿਆਦਾ, ਇਕਨੋਮਿਕ ਕ੍ਰਾਈਸਿਸ ਨੇ, ਉਹਨਾਂ ਦੀ ਜਿਹੜੀ ਗਵਰਨਮੈਂਟ ਹੈ ਉਹ ਇਸ ਵੇਲੇ ਸਾਡਾ ਜ਼ਿਕਰ ਵੀ ਕਰਨਾ ਵਾਜਿਬ ਨਹੀਂ ਸਮਝਦੀ। ਪਰ ਸਾਨੂੰ ਕੋਈ ਗੱਲ ਨਹੀਂ, ਸਾਨੂੰ ਬਹੁਤ ਲੰਬੀ ਸਪੋਰਟ ਮਿਲੀ ਹੈ। ਸਪੋਰਟ ਦੇ ਵਿੱਚ ਇਦਾਂ ਹੀ ਹੁੰਦਾ ਹੈ ਕਿ ਕਦੇ ਕਦੇ ਤੁਹਾਡੇ ਹਾਲਾਤ ਹੱਕ ਵਿੱਚ ਹੁੰਦੇ ਨੇ, ਕਦੀ ਤੁਹਾਡੇ ਹਾਲਾਤ ਤੁਹਾਡੇ ਹੱਕ ਵਿੱਚ ਨਹੀਂ ਹੁੰਦੇ। ਸੋ ਸਾਨੂੰ ਕੋਈ ਮਲਾਲ ਨਹੀਂ ਹੈ ਉਹਨਾਂ ਤੋਂ। ਕੈਨੇਡਾ ਕਰ ਰਿਹਾ, thank you. America ਕਰ ਰਿਹਾ, thank you. Human rights ਦੀਆਂ ਗੱਲਾਂ ਲੋਕ ਕਰਦੇ ਨੇ। ਇਸ ਵਾਰੀ ਯੂਐਨ ਦੇ ਵਿੱਚ ਸਾਡੀ ਗੱਲ ਬਹੁਤ ਹੋਈ ਹੈ। ਇੰਡੀਆ ਨੂੰ ਆਨਸਰੇਬਲ ਬਣਾਇਆ ਗਿਆ, ਇੰਡੀਆ ਕੋਲ ਜਵਾਬ ਮੰਗੇ ਗਏ ਨੇ ਯੂਐਨ ਦੇ ਵਿੱਚ। ਵਰਲਡ ਸਿੱਖ ਪਾਰਲੀਮੈਂਟ ਵਾਲਿਆਂ ਨੇ ਬਹੁਤ ਵਧੀਆ ਐਤਕੀ ਕੰਮ ਕੀਤਾ। ਸੋ ਇਹ ਲੜਾਈ ਤਾਂ ਲੰਬੀ ਹੈ। ਦੇਖੋ, ਦੋਸਤ ਬਣਾਉਣੇ ਜਿਹੜੇ ਯੂਐਨ 'ਚ ਗੱਲ ਕਰਨ, ਜਿਹੜੇ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਸਾਡਾ ਕੇਸ ਲੈ ਕੇ ਜਾਣ ਸਾਡੇ ਜੈਨੋਸਾਈਡ ਦਾ, ਉਹ ਤਾਂ ਸਾਨੂੰ ਬਣਾਉਣੇ ਪੈਣੇ ਨੇ ਨਾ। ਪਰ ਬਣਾਉਣ ਲਈ ਉਹ ਵੀ ਤੁਹਾਡੇ ਸਾਡੇ ਤਾਂ ਮੰਨਣਗੇ ਜੇ ਗਰਾਊਂਡ ਤੇ ਇਸ ਧਰਤੀ ਦਾ ਸੰਘਰਸ਼ ਹੋਏਗਾ। ਜੇ ਅਸੀਂ ਲੜ ਹੀ ਨਹੀਂ ਰਹੇ ਤਾਂ ਸਾਡੇ ਦੋਸਤ ਕਿਉਂ ਮੰਨਣਗੇ? ਉਹ ਸਾਡੀ ਗੱਲ ਕਿਉਂ ਕਰਨਗੇ?
ਇਹਨੂੰ ਸੰਘਰਸ਼ ਮੰਨਦੇ ਹੋ? ਇਹਨਾਂ ਮਾਰਚਾਂ ਨੂੰ ਸੰਘਰਸ਼ ਮੰਨਦੇ ਹੋ ਤੁਸੀਂ?
ਇਹ ਸੰਘਰਸ਼, ਇਹ ਡੈਮੋਕ੍ਰੈਟਿਕ ਸੰਘਰਸ਼ ਦਾ ਹਿੱਸਾ ਹੈ, ਇਹ ਡੈਮੋਕ੍ਰੈਟਿਕ ਸੰਘਰਸ਼ ਦਾ ਹਿੱਸਾ ਹੈ। ਮੈਂ ਸਪੀਚ 'ਚ ਵੀ ਕਿਹਾ ਸੀ, ਤਿੰਨ ਤਰ੍ਹਾਂ ਦੇ ਸੰਘਰਸ਼ ਹੁੰਦੇ ਨੇ।
ਜੁਝਾਰੂ ਸੰਘਰਸ਼, ਡੈਮੋਕ੍ਰੈਟਿਕ ਸੰਘਰਸ਼ ਤੇ ਡਿਪਲੋਮੈਟਿਕ ਫਰੰਟ ਤੇ ਸੰਘਰਸ਼। ਸੋ ਤਿੰਨਾਂ ਫਰੰਟ ਨੂੰ ਸਾਨੂੰ ਕਵਰ ਕਰਨਾ ਪਏਗਾ, ਤਿੰਨਾਂ ਫਰੰਟ ਨੂੰ ਕਵਰ ਕਰਨਾ ਪਏਗਾ। ਕੋਈ ਫਰੰਟ ਅਸੀਂ ਛੱਡ ਨਹੀਂ ਸਕਦੇ। ਸਾਨੂੰ ਆਪਣੇ ਦੋਸਤ ਹਰ ਜਗ੍ਹਾ ਤੇ ਬਣਾਉਣੇ ਪੈਣਗੇ, ਕਿਉਂਕਿ ਦੇਖੋ, ਜਿੰਨੀ ਦੇਰ ਤੱਕ ਸੰਘਰਸ਼ ਨਹੀਂ ਹੋਏਗਾ, ਅਸੀਂ ਲੜਾਂਗੇ ਨਹੀਂ, ਅਸੀਂ ਆਪਣੇ ਹੱਕਾਂ ਲਈ ਅੱਗੇ ਨਹੀਂ ਆਵਾਂਗੇ, ਕੋਈ ਦੁਨੀਆ ਸਾਡੇ ਵੱਲ ਵੇਖੇਗਾ ਵੀ ਕਿਉਂ? ਸਾਨੂੰ ਦੁਨੀਆ ਨੂੰ ਜਿਹੜੇ ਦੋਸਤ ਬਣਾਉਣ ਦੀ ਮੈਂ ਗੱਲ ਕਰਦਾ ਨਾ, ਉਹਦੇ ਲਈ ਇੱਕ ਬਹੁਤ ਇੰਪੋਰਟੈਂਟ ਫੈਕਟਰ ਹੈ। ਸਾਨੂੰ ਉਹਨਾਂ ਮੁਲਕਾਂ ਨੂੰ ਇਹ ਜਤਾਉਣਾ ਪਏਗਾ ਕਿ ਉਹਨਾਂ ਦੇ ਹਿੱਤ ਇਸ ਪੰਜਾਬ ਦੀ ਆਜ਼ਾਦੀ ਵਿੱਚ ਨੇ। ਇੱਕ ਇੰਡੀਪੈਂਡੈਂਟ ਪੰਜਾਬ, ਇੱਕ ਸੋਵਰਨ ਪੰਜਾਬ ਦੇ ਵਿੱਚ ਉਹਨਾਂ ਮੁਲਕਾਂ ਦੇ ਹਿੱਤ ਨੇ, ਉਹ ਤਾਂ ਹੀ ਸਾਡੀ ਸਪੋਰਟ ਕਰਨਗੇ। ਕੋਈ ਕਿਸੇ ਦਾ ਮਾਸੀ ਦਾ ਪੁੱਤਰ ਨਹੀਂ ਹੁੰਦਾ, ਕੋਈ ਕਿਸੇ ਦੀ ਸਪੋਰਟ ਨਹੀਂ ਕਰਦਾ ਜਦ ਤੱਕ ਉਹਨਾਂ ਨੂੰ ਆਪਣੇ ਇੰਟਰਸਟ ਇਸ ਖਿੱਤੇ ਵਿੱਚ ਨਹੀਂ ਦਿਖਣਗੇ, ਜਦ ਤੱਕ ਉਹਨਾਂ ਨੂੰ ਨਹੀਂ ਲੱਗੇਗਾ ਕਿ ਇਹ ਨਿਊਕਲੀਅਰ ਫਲੈਸ਼ ਪੁਆਇੰਟ ਹੈ, ਇੱਥੇ ਕਿਸੇ ਵੇਲੇ ਬਹੁਤ ਵੱਡਾ ਝਗੜਾ ਹੋ ਸਕਦਾ ਹੈ, ਉਨੀ ਦੇਰ ਤੱਕ ਉਹ ਇੱਥੇ ਨਹੀਂ ਆਣਗੇ। ਤੇ ਜਿਹੜੀਆਂ ਕਨਫਲਿਕਟਸ ਹੁੰਦੇ ਨੇ, ਝਗੜੇ ਵਾਲੀਆਂ ਥਾਵਾਂ ਹੁੰਦੀਆਂ ਨੇ, ਉੱਥੇ ਇੱਕੋ ਇੱਕ ਹੱਲ ਹੁੰਦਾ ਹੈ। ਅਗਰ ਸ਼ਾਂਤਮਈ ਤੁਸੀਂ ਕੋਈ ਨਤੀਜਾ ਕੱਢਣਾ ਹੋਵੇ ਤੇ ਉਹ ਹੈਗਾ right to self determination, plebiscite ਕਹਿ ਲਓ, ਰੈਫਰੰਡਮ ਕਰੋ ਉਹਦੇ ਰਾਹੀਂ। ਨਹੀਂ ਤਾਂ ਫਿਰ ਬਲੱਡ ਸ਼ੈਡ ਹੁੰਦੀ ਹੈ, ਵਾਇਲੈਂਸ ਹੁੰਦੀ, ਜਿਵੇਂ ਪਿੱਛੇ ਇੱਥੇ 10-12 ਸਾਲ ਹੋਈ ਹੈ।
ਭਾਈ ਗਜਿੰਦਰ ਸਿੰਘ ਨੂੰ ਯਾਦ ਕੀਤਾ ਗਿਆ, ਭਾਈ ਹਰਦੀਪ ਸਿੰਘ ਨਿੱਝਰ ਨੂੰ ਯਾਦ
ਕੀਤਾ ਗਿਆ। ਦੇਖੋ, ਭਾਈ ਗਜਿੰਦਰ ਸਿੰਘ ਨੂੰ ਯਾਦ ਕਰਨਾ ਤੇ ਭਾਈ ਨਿੱਝਰ ਨੂੰ ਯਾਦ ਕਰਨਾ ਇੱਕ ਤਰ੍ਹਾਂ ਦੇ ਨਾਲ ਇੰਡੀਅਨ ਸਟੇਟ ਦੇ ਉਸ ਸਟ੍ਰੈਟਜੀ ਨੂੰ ਮਾਤ ਹੈ। ਉਹਨਾਂ ਸਟੇਟ ਐਕਟਰਸ ਨੂੰ ਚਪੇੜ ਹੈ ਜਿਹੜੇ ਉਹਨੂੰ ਦਹਿਸ਼ਤਗਰਦ ਐਲਾਨ ਕੇ, ਜਿਨ੍ਹਾਂ ਨੇ ਕੈਨੇਡਾ ਉਹਨੂੰ ਮਾਰਿਆ ਤੇ ਜਿਹੜੇ ਗਜਿੰਦਰ ਸਿੰਘ ਨੂੰ ਪਾਕਿਸਤਾਨ 'ਚ ਮਾਰਨਾ ਚਾਹੁੰਦੇ ਸੀ ਪਰ ਸਫਲ ਨਹੀਂ ਹੋਏ, ਉਹਨਾਂ ਦੇ ਮੂੰਹ ਤੇ, ਉਹਨਾਂ ਸਟੇਟ ਐਕਟਰਸ ਦੇ ਮੂੰਹ ਤੇ ਚਪੇੜ ਹੈ ਕਿ ਹੁਸ਼ਿਆਰਪੁਰ ਦੀ ਸੜਕਾਂ ਤੇ ਜਿਨ੍ਹਾਂ ਨੂੰ ਉਹਨਾਂ ਨੇ ਦਹਿਸ਼ਤਗਰਦ ਐਲਾਨਿਆ ਸੀ, ਸਿੱਖ ਉਹਨਾਂ ਦੇ ਫੋਟੋਆਂ ਲੈ ਕੇ ਚੱਲ ਰਹੇ ਨੇ, ਤੁਰ ਰਹੇ ਨੇ, ਉਹਨਾਂ ਦੀ ਪ੍ਰੇਜ਼ ਕਰ ਰਹੇ ਨੇ, ਉਹਨਾਂ ਦੇ ਹੱਕ ਵਿੱਚ ਨਾਅਰੇ ਮਾਰ ਰਹੇ ਨੇ। ਉਹਨਾਂ ਦੇ ਜਿਹੜਾ ਸੁਪਨਾ ਸੀ, ਉਹਨਾਂ ਦੀ ਜਿਹੜੀ ਸੋਚ ਸੀ, ਉਹਦੀ ਗੱਲ ਅੱਗੇ ਤੁਰ ਰਹੀ ਹੈ। ਇਹ ਕੈਨੇਡਾ ਦੇ ਜਿਹੜੇ ਸਿੱਖ ਨੇ, ਉਹਨਾਂ ਲਈ ਵੀ ਬਹੁਤ ਵੱਡਾ ਸੈਟਿਸਫੈਕਸ਼ਨ ਹੋਣਾ ਚਾਹੀਦਾ ਹੈ ਕਿ ਭਾਈ ਹਰਦੀਪ ਸਿੰਘ ਨਿੱਝਰ ਬੇਸ਼ੱਕ ਕੈਨੇਡੀਅਨ ਸਿੱਖ ਸੀ, ਉਹਨਾਂ ਦਾ ਆਗੂ ਸੀ, ਪਰ ਪੰਜਾਬ ਦੀ ਧਰਤੀ ਤੇ ਕਿਸ ਵੱਡੇ ਪੱਧਰ ਤੇ ਉਹਦੀਆਂ ਫੋਟੋਆਂ ਲੈ ਕੇ ਸਿੰਘ ਚੱਲ ਰਹੇ ਨੇ। ਤੁਸੀਂ ਮਾਰਚ ਦੇ ਸਾਰੇ ਮੈਂਬਰ ਸਾਹਿਬਾਨ ਨੂੰ, ਐਕਟਿਵਿਸਟ ਨੂੰ ਦੇਖੋ, ਹਰ ਇੱਕ ਦੇ ਹੱਥ ਵਿੱਚ ਸਿਰਫ ਗਜਿੰਦਰ ਸਿੰਘ ਤੇ ਨਿੱਝਰ ਹੈ। ਔਰ ਇਹ ਜਿਹੜੀਆਂ ਫੋਟੋਆਂ ਸਿਰਫ ਸਾਡੇ ਹੱਥਾਂ ਵਿੱਚ ਨਹੀਂ ਹੈ, ਇਹ ਸਾਡੇ ਉਹਨਾਂ ਦੋਵਾਂ ਦੀਆਂ ਯਾਦਾਂ ਸਾਡੇ ਦਿਲਾਂ ਵਿੱਚ ਨੇ, ਔਰ ਉਹ ਜਿਹੜੇ ਦਿਲਾਂ ਦੇ ਵਿੱਚ ਹੁੰਦੇ ਨੇ, ਉਹ ਕਦੀ ਮਿਟਦੇ ਨਹੀਂ ਹੁੰਦੇ।